ਹਾਂਜੀ ਬੇਟਾ, ਕੀ ਨਾਂ ਤੁਹਾਡਾ?
ਮੇਰਾ ਨਾਮ ਸੀਆ।
ਸੀ ਕੀ ਬੇਟਾ, ਕਿਸ ਤਰ੍ਹਾਂ ਦੀ ਉਪਲਬਧੀ ਹਾਸਲ ਕੀਤੀ ਹੈ ਤੁਸੀਂ?
ਮੈਂ ਪੂਰੇ ਫਰੀਦਕੋਟ ਡਿਸਟ੍ਰਿਕਟ 'ਚੋਂ ਫਸਟ ਰੈਂਕ ਹਾਸਿਲ ਕੀਤਾ ਹੈਗਾ, ਫਸਟ ਪੋਜੀਸ਼ਨ ਆਈ ਹੈ ਮੇਰੀ ਪਲੱਸ ਟੂ ਕਲਾਸ 'ਚ।
ਤੇ ਸਕੂਲ 'ਚ?
ਸਕੂਲ 'ਚੋਂ ਵੀ ਫਸਟ ਹੀ ਆਈ ਹੈ।
ਕਿਸ ਤਰ੍ਹਾਂ ਦੀ ਪੜ੍ਹਾਈ ਕੀਤੀ ਫਿਰ ਹੁਣ ਤੱਕ?
ਮੈਂ ਸੈਲਫ ਸਟੱਡੀ ਕੀਤੀ ਹੈ ਹਮੇਸ਼ਾ ਤੋਂ ਹੀ, ਖੁਦ ਹੀ ਪੜ੍ਹਿਆ ਹੈਗਾ ਘਰੇ ਹੀ।
ਤੇ ਅਹ, ਕੀ ਬਣਨਾ ਕੀ ਚਾਹੁੰਦੇ ਹੋ ਹੁਣ?
<laughs> ਜਿਵੇਂ ਇਹਨਾਂ ਦੀ, ਮੇਰੇ ਪੇਰੈਂਟਸ ਦੀ ਇੱਛਾ ਹੈਗੀ ਆ, ਉਸੇ ਤੇ ਅੱਗੇ ਅਮਲ ਕਰਨਾ ਚਾਹੁੰਦੀ ਹਾਂ। I A S, I P S।
ਤੁਹਾਡੀ ਆਪਦੀ ਆਪਦੀ ਕੀ ਇੱਛਾ ਤੁਹਾਡੀ?
<laughs> ਇਹਨਾਂ ਦੀ ਇੱਛਾ ਮੇਰੀ ਇੱਛਾ ਹੈ।
ਤੁਹਾਡੀ ਸਿਸਟਰ ਨੇ ਵੀ ਇੱਕ ਵੱਡੀ ਮ- ਉਪਲਬਧੀ ਹਾਸਲ ਕੀਤੀ ਹੈ।
ਹਾਂਜੀ।
ਕੀ ਹੈ?
ਉਹ ਉਹਦੇ ਅੱਠਵੀਂ ਕਲਾਸ 'ਚੋਂ ਬਾਨਵੇਂ ਪਰਸੈਂਟ ਆਏ ਉਹਦੇ।
ਤੇ ਅੱਜ ਬੇਟੀ ਨੂੰ ਬੇਟਾ ਹੋਣ ਦਾ ਮਾਣ ਹੈਗਾ ਵੀ ਆਪਣੇ ਮਾਪੇ ਦਾ ਨਾਮ ਰੋਸ਼ਨ ਕਰਨਾ?
ਹਾਂਜੀ, ਹੈਗਾ।
ਅਹ ਸਰ, ਕੀ ਨਾਂ ਤੁਹਾਡਾ ਜੀ?
ਸਰ, ਮੇਰਾ ਨਾਮ ਧਰਮਪਾਲ ਜੀ।
ਧਰਮਪਾਲ ਜੀ, ਕਿਸ ਮਹਿਸੂਸ ਕਰ ਰਹੇ ਹੋ, ਤੁਹਾਡੀ ਬੇਟੀ ਨੇ ਐਡਾ ਵੱਡਾ ਮਾਣ ਮਾਣ ਹਾਸਲ ਕੀਤਾ ਹੈ?
ਸਰ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਸਰ। ਸਾਡਾ ਬਹੁਤ ਜ਼ਿਆਦਾ ਇਹ ਬੱਚੀ ਨੇ ਸਾਡਾ ਮਾਣ ਵਧਾਇਆ ਜੀ। ਕਦੀ ਸੁਪਨੇ 'ਚ ਨਹੀਂ ਸੋਚੀ ਸੀ ਇਹ ਗੱਲ, ਜਿਹੜੀ ਇਹਨੇ ਹਕੀਕਤ ਕਰਕੇ ਦਿਖਾਤੀ ਸਾਨੂੰ ਸਰ। ਸਾਡੇ ਲਈ ਬਹੁਤ ਫਖਰ ਵਾਲੀ ਗੱਲ ਹੈ ਇਹ।
ਤੇ ਪੜ੍ਹਾਈ ਕਿਸ ਤਰ੍ਹਾਂ ਕਰਵਾਈ ਫਿਰ ਇਸ ਤੋਂ?
ਪੜ੍ਹਾਈ ਸਰ, ਅਸੀਂ ਬੱਚਿਆਂ ਨੂੰ ਬਸ ਇਹੀ ਕਹਿੰਦੇ ਸਰ, ਆਪਦਾ ਅਸੀਂ ਕਹਿੰਦੇ ਸੀ ਕਿ ਅਸੀਂ ਬੇਟਾ ਅੱਧੀ ਰੋਟੀ ਨਾਲ ਵੀ ਸਾਰ ਲਾਂਗੇ, ਪਰ ਲੇਕਿਨ ਤੁਸੀਂ ਆਪਦੇ ਪੜ੍ਹਾਈ ਨਾਲ ਕੋਈ ਸਮਝੌਤਾ ਨਹੀਂ ਕਰਨਾ। ਬਸ ਆਪਦਾ ਪੜ੍ਹਾਈ ਨੂੰ ਤੁਸੀਂ ਪੂਰਾ ਟਾਰਗੇਟ ਲੈ ਕੇ ਕਰਨਾ ਵਾ ਵੀ ਸਾਨੂੰ ਜ਼ਿੰਦਗੀ 'ਚ ਕੁਝ ਬਣ ਕੇ ਦਿਖਾਣਾ ਸਾਨੂੰ। ਸਾਡਾ ਮਕਸਦ ਇਹੀ ਹੈ ਜੀ। ਅਸੀਂ ਚਾਹੁੰਦੇ ਕਿ ਸਾਡੀ ਬੱਚੀ ਕੁਝ ਬਣੇ ਬਸ। ਅਸੀਂ ਗਰੀਬੀ ਦੇਖੀ, ਸਾਡੇ ਬੱਚੇ ਗਰੀਬੀ ਨਾ ਦੇਖਣ।
ਤੇ ਅਹ, ਪਤਾ ਲੱਗਾ ਬੱਚੀ ਟਿਊਸ਼ਨ ਵੀ ਰਖਾਈ ਸੀ ਤੁਸੀਂ?
ਨਹੀਂ ਸਰ, ਕੋਈ ਟਿਊਸ਼ਨ ਨਹੀਂ ਰਖਾਈ ਜੀ। ਬੱਚੀ ਕਹਿੰਦੀ ਮੈਂ ਪੜ੍ਹੂੰਗੀ, ਇਹਨੂੰ ਕੌਨਫੀਡੈਂਸ ਸੀਗਾ, ਆਪਦੇ ਆਪ ਤੇ ਪੂਰਾ ਮਾਣ ਸੀਗਾ ਵੀ ਮੈਂ ਪੜ੍ਹ ਲੂੰਗੀ ਪਾਪਾ, ਮੈਨੂੰ ਟਿਊਸ਼ਨ ਦੀ ਲੋੜ ਨਹੀਂ ਹੈ।
ਕਿੰਨੇ ਬੱਚੇ ਤੁਹਾਡੇ?
ਮੇਰੇ ਸਰ ਤਿੰਨ ਬੱਚੇ ਹੈ ਜੀ, ਦੋ ਬੇਟੀਆਂ, ਇੱਕ ਬੇਟਾ ਜੀ।
ਦੂਜੀ ਬੇਟੀ ਨੇ ਵੀ ਕੋਈ ਪੋਜੀਸ਼ਨ ਲਈ ਹੈ?
ਹਾਂਜੀ ਸਰ। ਹਾਂਜੀ ਹਾਂਜੀ ਸਰ, ਉਹਦੀ ਪੋਜੀਸ਼ਨ ਆਈ ਹੈ, ਬਾਨਵੇਂ ਪਰਸੈਂਟ ਨੰਬਰ ਆਇਆ। ਅੱਜ ਹੀ ਰਿਜ਼ਲਟ ਆਇਆ ਸਵੇਰ ਉਹਨਾਂ ਦਾ ਮਾਰਨਿੰਗ ਤੇ।
ਤੇ ਇੱਕ ਪਿਤਾ ਦਾ ਸੁਪਨਾ ਹੁੰਦਾ ਬੇਟੇ ਬੱਚੀ ਨੂੰ ਆਪਦੇ ਨੂੰ ਕਿਸੇ ਟੌਪ ਤੇ ਲਿਜਾਣ, ਕੀ ਬਣਨਾ ਦੇਖਣਾ ਚਾਹੁੰਦੇ ਹੋ?
ਸਰ, ਮੇਰਾ ਬਹੁਤ ਵੱਡਾ ਸੁਪਨਾ, ਬਸ ਮੇਰੇ ਦਿਲ ਦੀ ਇੱਛਾ ਕਿ ਮੈਂ ਆਪਣੀ ਬੱਚੀ ਨੂੰ ਆਈਏਐਸ ਜਾਂ ਆਈਪੀਐਸ ਬਣਨਾ ਦੇਖਣਾ ਚਾਹੁੰਦਾ ਜੀ। ਬਹੁਤ ਵੱਡੀ ਖੁਆਇਸ਼ ਹੈ ਮੇਰੇ ਦਿਲ ਦੀ ਇਹੀ ਵੀ ਮੇਰੀ ਬੱਚੀ ਕੁਛ ਬਣੇ ਬਸ। ਮੈਂ ਇਹਨਾਂ ਨੂੰ ਇਹੀ ਕਹਿਣਾ ਹੁੰਦਾ, ਬੇਟਾ ਬਸ ਵੀ ਉੱਤੇ ਨੂੰ ਜਾਣਾ, ਥੱਲੇ ਨਹੀਂ ਮੁੜ ਕੇ ਦੇਖਣਾ। ਪਰਮਾਤਮਾ ਨੂੰ ਕਹਿਣਾ ਬਸ ਵੀ ਪਰਮਾਤਮਾ ਵੀ ਸਾਥ ਦਿਓ ਸਾਡਾ, ਤਾਂ ਕੁਛ ਬਣਨਾ ਚਾਹੁੰਦੇ ਹਾਂ।
ਬੇਟੀਆਂ ਨੂੰ ਪੜਾਉਣ ਲਈ ਕਿਸ ਤਰ੍ਹਾਂ ਦਾ ਕੰਮ ਕਰਦੇ ਰਹੇ ਤੁਸੀਂ?
ਬਸ ਸਰ, ਮੈਂ ਸ਼ੁਰੂ ਤੋਂ ਹੀ ਮਿਹਨਤ ਮਜ਼ਦੂਰੀ ਕੀਤੀ ਹੈ ਸਰ। ਬਸ ਸਾਨੂੰ ਇਹ ਵੀ ਸਾਡੇ ਬੱਚੇ ਕੁਛ ਬਣਨ। ਅਸੀਂ ਚਾਹ ਬਣਾ ਕੇ ਜੀ, ਦਿਹਾੜੀਆਂ ਵੀ ਕੀਤੀਆਂ, ਸਾਈਕਲ ਤੇ ਜਾ ਜਾ ਕੇ ਫੇਰੀਆਂ ਵੀ ਲਾਈਆਂ ਸਰ, ਬਹੁਤ ਕੁਛ ਕੀਤਾ ਸਰ।
ਚਾਹ ਬਣਾ ਕੇ?
ਸ਼ੈਲਰਾਂ 'ਚ ਵੀ ਡਿਊਟੀਆਂ ਕੀਤੀਆਂ ਹੋਈਆਂ ਜੀ।
ਅੱਜ ਉਹਦਾ ਅਹ,
ਅੱਜ ਫਲ ਮਿਲ ਰਿਹਾ ਜੀ। ਹਾਂਜੀ ਸਰ, ਬਿਲਕੁਲ ਜੀ, ਪ੍ਰਮਾਤਮਾ ਨੇ ਫਲ ਦਿੱਤਾ ਇਸ ਚੀਜ਼ ਦਾ ਆਪਾਂ ਨਹੀਂ। ਬਹੁਤ ਵੱਡਾ ਮਾਣ ਹੋ ਰਿਹਾ ਜੀ ਕਿ ਸਾਡੀ ਮਿਹਨਤ ਸਫਲ ਹੋ ਗਈ ਜੀ, ਜਿਹੜੀ ਮਿਹਨਤ ਅਸੀਂ ਕੀਤੀ ਸੀ।
ਸੀਆ ਦੇ ਘਰ ਅ, ਵਧਾਈ देने के लिए आए हैं, क्योंकि ਪਲੱਸ ਟੂ ਕੀ ਵਿਦਿਆਰਥਣ ਹੈ। ਕੱਲ ਮੈਰਿਟ ਲਿਸਟ ਦਾ ਰਿਜ਼ਲਟ ਡਿਕਲੇਅਰ ਹੋਇਆ ਪੰਜਾਬ ਬੋਰਡ ਐਜੂਕੇਸ਼ਨ ਬੋਰਡ ਦਾ, ਤਾਂ ਉਹਦੇ ਵਿੱਚ ਸਾਡੀ ਇਸ ਬੱਚੀ ਨੇ ਇਕਵੰਜਾ ਰੈਂਕ ਪੰਜਾਬ ਦੇ ਵਿੱਚੋਂ ਪੋਜੀਸ਼ਨ ਕੀਤੀ ਹੈ, ਤਾਂ ਫਰੀਦਕੋਟ ਵਿੱਚ ਫਸਟ ਪੋਜੀਸ਼ਨ ਹੈਗੀ ਹੈ। ਤਾਂ ਅ, ਸਾਡੇ ਵਾਸਤੇ ਬੜੀ ਖੁਸ਼ੀ ਦੀ ਵਾ- ਗੱਲ ਹੈਗੀ ਹੈ ਇਹ, ਕਿਉਂਕਿ ਬੱਚਾ ਸਾਡਾ ਬਹੁਤ ਇੰਟੈਲੀਜੈਂਟ ਬੱਚਾ, ਸਿੰਸੀਅਰ ਹੈ, ਤਾਂ ਮ- ਕਿਤੇ ਵੀ ਇਹਨੇ ਕਲਾਸ ਨਹੀਂ ਮਿਸ ਕੀਤੀ, ਸਕੂਲ ਵੀ ਨਹੀਂ ਮਿਸ ਕੀਤਾ, ਤਾਂ ਇਹ ਇਹ ਸਾਡੇ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ। ਟਿਊਸ਼ਨ ਤਾਂ ਮੈਂ ਤਾਂ ਬੱਚਿਆਂ ਨੂੰ ਕਹਿੰਦੇ ਨਹੀਂ ਹੁੰਦਾ। ਦੇਖੋ, ਅਸੀਂ ਇੱਕ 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 ਸਾਡਾ ਰੁਝਾਨ ਹੀ ਚੱਲ ਪਿਆ ਟਿਊਸ਼ਨ ਦਾ। ਵੈਸੇ ਬੱਚਿਆਂ ਨੂੰ ਮੈਂ ਕਹਿੰਦਾ ਟੀਚਰ ਦੇ ਅਕੋਰਡਿੰਗ ਬੱਚਾ ਚੱਲੀ ਜਾਵੇ ਤਾਂ ਟਿਊਸ਼ਨ ਦੀ ਕੋਈ ਲੋੜ ਨਹੀਂ ਪੈਂਦੀ। ਜੋ ਬੱਚਾ ਸਕੂਲ ਦੇ ਵਿੱਚ ਟੀਚਰ ਦੇ ਨਾਲ, ਉਹਦੇ ਸਬਜੈਕਟ ਦੇ ਨਾਲ ਪੂਰਾ ਕੰਮ ਕਰਦਾ ਹੈ, ਤਾਂ ਉਹਨੂੰ ਧਿਆਨ ਨਾਲ ਸੁਣਦਾ ਹੈ, ਦੇਖਦਾ, ਪੜ੍ਹਦਾ ਹੈ, ਤਾਂ ਟਿਊ- ਟਿਊਸ਼ਨ ਵਰਕ ਦੀ ਲੋੜ ਨਹੀਂ ਪੈਂਦੀ। ਇਹ ਸਾਡਾ ਇੱਕ ਕਲਚਰ ਹੀ ਚੱਲ ਪਿਆ ਬੱਚਿਆਂ ਵਾਸਤੇ ਵੀ ਟਿਊਸ਼ਨ ਰੱਖਣੇ, ਟਿਊਸ਼ਨ ਰੱਖਣੇ। ਮੈਂ- ਮੇਰੇ ਮੁਤਾਬਕ ਟਿਊਸ਼ਨ ਦੀ ਲੋੜ ਨਹੀਂ ਪੈਂਦੀ, ਬੱਚਾ ਸਕੂਲ ਦੇ ਵਿੱਚ ਬਹੁਤ ਵ- ਕੁਛ ਸਿੱਖ ਸਕਦਾ। ਤਾਂ ਇਹ ਤੁਹਾਡੇ ਸਾਹਮਣੇ ਇੱਕ ਮਿਸਾਲ ਹੈ, ਸਾਡੇ ਇਹ ਬੱਚੇ ਜਿਹੜੇ ਹੈਗੇ, ਇਹਨੇ ਕੋਈ ਟਿਊਸ਼ਨ ਵਰਕ ਨਹੀਂ ਰੱਖਿਆ, ਤਾਂ ਸਾਡੇ ਵੋਕੇਸ਼ਨ ਗਰੁੱਪ ਦੀ ਬੱਚੀ ਹੈਗੀ ਹੈ। ਤਾਂ ਅ, ਸਾਰੇ ਬੱਚੇ ਪੜ੍ਹ ਸਕਦੇ ਆ ਸਕੂਲ ਦੇ ਵਿੱਚ, ਟੀਚਰ ਦੇ ਅਕੋਰਡਿੰਗ ਜੇ ਬੱਚਾ ਚੱਲੇ ਤਾਂ ਕੋਈ ਪ੍ਰੋਬਲਮ ਨਹੀਂ ਆਉਂਦੀ।
ਪਤਾ ਲੱਗਾ ਵੀ ਸਕੂਲ ਲਈ ਵੀ ਮਾਣ ਵਾਲੀ ਗੱਲ ਆ ਵੀ ਅਹ, ਪਹਿਲਾ ਬੱਚਾ ਹੀ ਹੈ ਇਹ ਮੈਰਿਟ 'ਚ।
ਹਾਂ ਹਾਂ, ਜਿੱਥੋਂ ਤੱਕ ਮੈਨੂੰ ਪਤਾ ਲੱਗਿਆ, ਕਿਉਂਕਿ ਮੈਂ ਕਾਫੀ ਜਿਹੜੇ ਟੀਚਰ ਤੋਂ ਪਤਾ ਕੀਤਾ ਸੀ ਵੀ ਇਸ ਤੋਂ ਪਹਿਲਾਂ ਕੋਈ ਹਿਸਟਰੀ ਦੇ ਵਿੱਚ ਬੱਚਾ ਮੈਰਿਟ ਦੇ ਵਿੱਚ ਆਇਆ ਹੋਵੇ, ਤਾਂ ਸਾਨੂੰ ਪਤਾ ਲੱਗਿਆ ਵੀ ਕੋਈ ਬੱਚਾ ਨਹੀਂ ਮੈਰਿਟ ਦੇ ਵਿੱਚ ਆਇਆ। ਤਾਂ ਸਾਡੇ ਵਾਸਤੇ ਤਾਂ ਹੋਰ ਵੀ ਮਾਣ ਵਾਲੀ ਗੱਲ ਹੈ, ਫਰੀਦਕੋਟ ਡਿਸਟ੍ਰਿਕਟ ਦੇ ਜਿਹੜਾ ਹੈਗਾ ਬੱਚਾ ਇਹ ਅ, ਕ- ਮੇਰੇ ਖਿਆਲ ਸ਼ਾਇਦ ਉੱਨੀ ਸੌ ਸੱਤਰ ਦਾ ਸਕੂਲ ਇਹ ਬਣਿਆ ਹੋਇਆ, ਤਾਂ ਇਹ ਪਹਿਲਾ ਬੱਚਾ ਜਿਹੜਾ ਪੰਜਾਬ ਬੋਰਡ ਦੀ ਪਲੱਸ ਟੂ ਦੀ ਮੈਰਿਟ ਦੇ ਵਿੱਚ ਆਇਆ। ਤਾਂ ਇਹ ਇੱਕ ਮੀਲ ਪੱਥਰ ਹੈ ਬੱਚਿਆਂ ਵਾਸਤੇ, ਕਿਉਂਕਿ ਸਾਡੇ ਆਉਣ ਵਾਲੇ ਜਿਹੜੇ ਬੱਚੇ ਹੈਗੇ ਆ ਉਹਨਾਂ ਵਾਸਤੇ ਜਿਹੜੇ ਇੱਕ ਚਾਨਣ ਵਾਲਾ ਹੈਗਾ। ਕਿਉਂਕਿ ਮੈਂ ਤੁਹਾਨੂੰ ਇਹ ਵੀ ਜਾਣਕਾਰੀ ਦਿੰਦਾ, ਸਾਡੇ ਹ- ਅ, ਸਕੂਲ ਦੇ ਵਿੱਚ ਚਾਰ ਹਾਊਸ ਚੱਲਦੇ ਨੇ, ਤਾਂ ਚਾਰਾਂ ਹਾਊਸਾਂ ਦੇ ਨਾਂ ਜਿਹੜੇ ਹੈਗੇ ਅਸੀਂ ਦੋ ਦੋ ਬੱਚੇ ਅਕੈਡਮਿਕ ਤੌਰ ਤੇ ਜਿਹੜਾ ਦਸਵੀਂ ਦਾ ਤੇ ਪਲੱਸ ਟੂ ਦਾ ਜਿਹੜਾ ਟੌਪਰ ਹੁੰਦਾ ਉਹਨਾਂ ਦੇ ਨਾਂ ਤੇ ਰੱਖਦੇ ਹਾਂ। ਤੇ ਇਹ ਦੋ ਜਿਹੜੇ ਹੈਗੇ, ਇੱਕ ਸਾਡਾ ਸਪੋਰਟਸ ਦਾ ਜਿਹੜਾ ਟੌਪਰ ਬੱਚਾ ਹੁੰਦਾ, ਇੱਕ ਅਦਰ ਐਕਟੀਵਿਟੀਜ਼ ਜਿਹੜਾ ਟੌਪਰ ਬੱਚਾ ਹੁੰਦਾ, ਉਹਨਾਂ ਦੇ ਨਾਂ ਤੇ ਰੱਖਦੇ ਹਾਂ। ਤੇ ਅਸੀਂ ਫਲੈਕਸ ਲਾਈ ਵੀ ਆ ਮਾਰਨਿੰਗ ਅਸੈਂਬਲੀ ਤੇ, ਜਿਹੜਾ ਸਾਡੀ ਸਟੇਜ ਹੈਗੀ ਉਹ ਤੇ ਫਲੈਕਸ ਲਾਈ ਆ, ਉਹਨਾਂ ਬੱਚਿਆਂ ਦੇ ਉੱਤੇ ਫੋਟੋ ਲਾ ਕੇ ਉਹਨਾਂ ਦੇ ਅਚੀਵਮੈਂਟ ਲੈ ਕੇ ਜਿਹੜਾ ਹੈਗਾ ਬੱਚਿਆਂ ਨੂੰ ਹੋਰ ਵੀ ਤਾਂ।